ਇਹ ਕਿੱਦਾਂ ਜਸਤਾਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਭਾਈ,
ਆ ਵੇਖਾ ਮੁਲਾਜ਼ਮ ਨੇ ਆ ਸਰਦਾਰ ਦੀ ਪੱਗ ਲਾਈ ਜੀ ਅੰਮ੍ਰਿਤਸਰ ਦੇ ਵਿੱਚ।
ਪੱਗ ਨਹੀਂ ਲਾਈ ਭਾਜੀ, ਮੈਂ ਇਹਨੇ
ਆ ਜੇ
ਇਹਦਾ ਬੈਲਟ
ਇਹਦੇ ਕੰਨ
ਆ ਵੇਖੋ, ਇਹਦਾ ਬੈਲਟ ਨੰਬਰ, ਇਹਦਾ ਬੈਲਟ ਨੰਬਰ,
ਨੰਬਰ ਵੀ ਨਾਲ ਹੀ ਲਿਖਾ।
ਦੇ ਦੇ
ਇਹਦਾ ਨਾਮ ਆ ਕਮਲ ਕਮਲਜੀਤ ਸਿੰਘ।
ਲਾ ਬੜਾ ਲਾ ਦੇ
ਇਹਦਾ ਇਹਦਾ ਬੈਲਟ
ਭਾਜੀ ਬੈਲਟ, ਉਹ ਬੈਲਟ
ਭਾਜੀ, ਇਨਸਾਨੀਅਤ ਹੋਣੀ ਚਾਹੀਦੀ।
ਇਹਦਾ ਬੈਲਟ ਨੰਬਰ ਕੀ?
ਦਾ ਨੰਬਰ ਨਹੀਂ ਹੁੰਦਾ
ਨੰਗਿਆਂ ਕਰ ਦਾਂਗੇ ਤੈਨੂੰ ਇੱਥੇ।
ਭਾਈ।
ਆ ਵੇਖੋ, ਇਹਨੇ ਆ ਵੀਰ ਦੀ ਪੱਗ ਲਾਈ ਆ, ਵੇਖੋ ਇਹਦੀ ਆ ਸਰਦਾਰ ਦੀ ਪੱਗ ਲਾਈ।
ਪੱਗ ਨਹੀਂ ਲਾਈ
ਰੋਕੋ ਵੇਖੋ, ਰੋਕੋ।
ਗਲਤ ਗੱਲ ਹੋ ਗਈ ਭਾਜੀ, ਤੁਹਾਡੇ ਵਾਸਤੇ ਬਹੁਤ ਗਲਤ ਗੱਲ ਹੈ। ਮੈਂ ਅੱਖੀਂ ਵੇਖਿਆ,
ਮੈਂ ਸੌਰੀ ਮੰਗਦਾ,
ਆ ਵੇਖੋ,
ਅੱਖੀਂ ਵੇਖਿਆ ਮੈਂ।
ਸੌਰੀ ਮੰਗਦਾ।
ਆ ਹਾਲਾਤ ਹੋ ਗਏ ਆਪਣੇ ਅੰਮ੍ਰਿਤਸਰ ਦੇ ਵਿੱਚ।
ਮੰਨਿਆ ਵਾ, ਪਰ ਤੁਸੀਂ ਗਰੀਬ ਨੂੰ
ਆ ਇਹਦੀ ਆ ਵੀਰ ਦੀ ਪੱਗ ਲਾਈ ਆ। ਸਾਰੇ ਵੀਰਾਂ ਦੇ ਇਕੱਠੇ ਆ। ਸੌਰੀ ਕਾਹਦੀ ਯਾਰ?
ਤੂੰ ਬਖਸ਼ਦਾ ਨਹੀਂ ਆ।
ਨਹੀਂ ਨਹੀਂ।
ਗੱਲ ਸੁਣੋ ਬਾਊ ਜੀ, ਪੱਗ ਨਹੀਂ ਮੈਂ ਲਾਈ। ਛੱਡ ਮਾਰੀ ਮੇਰੇ ਕੋ, ਮੈਂ ਇਹਨੂੰ ਕਹਾ ਟੂਟੀ ਲਾਈ ਦੁਕਾਨ
ਆ ਵੇਖੋ, ਆ ਵੇਖੋ।
ਇਹੋ ਪੱਗ ਪਾ ਕੇ ਨੂੰ ਕੁੜੀ। ਮੇਰੀ ਗੱਲ ਸੁਣ ਲਾ, ਤੂੰ ਗਾਲ ਮੇਰੀ
ਭਾਜੀ ਮੇਰੀ ਗੱਲ ਸੁਣੋ, ਗਾਲ ਨਹੀਂ ਕੱਢਣੀ।
ਮੇਰੀ ਗੱਲ ਸੁਣ, ਤੂੰ ਪੱਗ ਕਿੱਦਾਂ ਲਾਈ ਤੂੰ?
ਯਾਰ, ਮੇਰੀ ਗੱਲ ਸੁਣ, ਸਾਡੀ ਸਰਦਾਰਾਂ ਦੀ ਪਤਾ ਕੀ ਆ?
ਮੰਗਣ ਡਿਆ ਫੇਰ ਕਿਹੜੀ ਗੱਲ? ਤੂੰ ਲਾ ਪਾ ਪਾ ਦੇ ਪਾ ਨੂੰ ਕੁੜੀ।
ਮੇਰੀ ਗੱਲ ਸੁਣ ਭਾਜੀ, ਦੇਖੋ, ਤੂੰ ਸਾਡਾ
ਮੋਟਰਸਾਈਕਲ ਪਿੱਛੇ ਪਾ ਕੇ ਘੜੀ
ਤੂੰ ਪੱਗ ਲਾਈ ਦੀ ਯਾਰ ਤੂੰ।
ਠੀਕ ਆ, ਪਰ ਤੁਹਾਡੇ ਜਿਹੜੇ ਮੁਲਾਜ਼ਮ ਆ,
ਸੁਣੋ ਭਾਜੀ, ਅਸੀਂ ਸਾਰੀ ਦਿਹਾੜੀ ਲੋਕ
ਆ ਵੇਖ, ਇਹਦੀ ਪੱਗ ਲਾਈ ਇਹਨੇ, ਆ ਵੇਖੋ।
ਤੂੰ ਹੁੰਦਾ ਨਾ ਕੋਈ, ਤੂੰ ਵੀ ਬੜਾ ਘਸੀੜਨਾ ਸੀ, ਪਰ ਤੇਰੀ ਵੀ ਹੁਣ ਇਹੋ ਹਾਲ ਹੋਣੀ ਚਾਹੀਦੀ ਵੈ।
ਮੈਂ ਕੋਈ ਨਾ ਨਾ, ਮੇਰੀ ਮੇਰੀ ਗੱਲ ਸੁਣੋ ਭਾਜੀ, ਮੈਨੂੰ ਪਤਾ
ਸਾਡੀ ਇੱਜ਼ਤ ਕੀ ਆ ਭਲਾ? ਪੱਗ ਨਹੀਂ ਆ ਨਾ ਸਾਡੀ।
ਆ ਵੀਰ ਦੀ ਇਹਨੇ ਪੱਗ ਲਾਈ ਆ, ਵੇਖੋ।
ਮੈਂ ਪੱਗ ਨਹੀਂ ਲਾਈ ਵੀਰ ਜੀ, ਇਹਨੇ ਟੂਟੀ ਲਾਈ ਕੰਨ, ਮੈਂ ਟੂਟੀ ਕੱਢੀ।
ਆ ਛੋਟਾ ਜਵਾਕ।